ਸਤਿਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਬਾਰੇ ਸੰਕੇਤ ਮਿਲਦੇ ਆ। ਪਹਿਲਾਂ ਸ੍ਰੀ ਕਰਤਾਰਪੁਰ ਸਾਹਿਬ ਵਾਲੀ ਬੀੜ ਦੇ ਵਿੱਚ ਕੁਝ ਅੰਗ ਖਾਲੀ ਹਨ। ਜਦੋਂ ਬੀੜ ਦੇ ਦਰਸ਼ਨ ਕਰੀਦੇ ਹਨ ਤਾਂ ਉਹਦੇ 'ਚ ਕਈ ਥਾਵਾਂ ਤੇ ਨਾ ਅੰਗ ਖਾਲੀ ਹਨ। ਇਹ ਸਾਡੇ ਬਜ਼ੁਰਗ ਰਵਾਇਤ ਚਲੀ ਆਉਂਦੀ ਹੈ ਕਿ ਪੁੱਛਿਆ ਗੁਰੂ ਅਰਜਨ ਦੇਵ ਤੋਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ, ਸੱਚੇ ਪਾਤਸ਼ਾਹ ਜੀ, ਇਹ ਅੰਗ ਜਿਹੜੇ ਖਾਲੀ ਰਹਿ ਗਏ ਨੇ, ਇਹਦਾ ਕੀ ਕਾਰਨ ਹੈ? ਤਾਂ ਪੰਜਵੇਂ ਪਾਤਸ਼ਾਹ ਨੇ ਬਚਨ ਕੀਤਾ, ਇੱਕ ਮਹਾਂਪੁਰਸ਼ ਆਉਣਗੇ ਜਿਹੜੇ ਆਪਣੇ ਸੀਸ ਦਾ ਬਲੀਦਾਨ ਦੇਣਗੇ, ਉਹਨਾਂ ਦੀ ਬਾਣੀ ਇਹਦੇ ਵਿੱਚ ਦਰਜ ਹੋਵੇਗੀ। ਇਹ ਸਾਰੀਆਂ ਸੰਪਰਦਾਵਾਂ ਦੇ ਮਹਾਂਪੁਰਸ਼ਾਂ ਤੋਂ ਆਪਾਂ ਸੁਣਦੇ ਆ ਰਹੇ ਹਾਂ। ਇਹ ਪੰਥ ਦੀ ਰਵਾਇਤ ਹੈ ਕਿ ਇੱਕ ਹੋਰ ਕਰਨੀ ਵਾਲਾ ਪੁਰਸ਼ ਆਵੇਗਾ ਜਿਹੜਾ ਆਪਣਾ ਸੀਸ ਦੇਵੇਗਾ, ਯਾਨੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੱਲ ਇਸ਼ਾਰਾ ਹੋਇਆ।